ਨੂੰ ਪਤਾ ਲੱਗਿਆ ਜੀ, ਬਟ ਫਿਰ ਵੀ ਆਪਾਂ ਜਿਹੜਾ ਹੈਗਾ ਆਪਣੇ ਵੱਲੋਂ ਪਰਿਵਾਰ ਦੇ ਨਾਲ ਸਾਡੀ ਸਾਰੀ ਟੀਮ ਨਾਲ ਹੀ ਹੈ। ਪਰਿਵਾਰ ਵਾਲੇ ਘਰ ਤਾਂ ਨਹੀਂ, ਉਹ ਆਪ ਵੀ ਖੁਦ PGI ਵਿਖੇ ਹੀ ਹਨ। ਫਿਰ ਵੀ ਜਿਹੜਾ ਆਪਾਂ ਡੇਲੀ ਰੂਟੀਨ 'ਚ ਜਿਵੇਂ ਪਿੱਛੇ ਜੋ ਹਾਦਸਾ ਹੋਇਆ ਸੀ, ਉਹਨੂੰ ਮੱਦੇਨਜ਼ਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦੇ ਹੋਏ ਸਾਡੀ ਡੇਲੀ ਇੱਥੇ ਗਸ਼ਤ ਲੱਗਦੀ ਹੈ ਤੇ ਹੋਰ ਗਜ਼ਟਿਡ ਅਫਸਰ ਤੇ SHO ਦੀ ਪਾਰਟੀਆਂ, ਪੈਟਰੋਲਿੰਗ ਪਾਰਟੀਆਂ ਲੱਗੀਆਂ ਹੋਈਆਂ ਨੇ ਤੇ ਜਿਹੜੀ ਇਹ ਸਿਚੁਏਸ਼ਨ ਬਿਲਕੁਲ ਅੰਡਰ ਕੰਟਰੋਲ ਹੈ। ਤੇ ਜਿੱਦਾਂ ਕਿ ਤੁਹਾਨੂੰ ਪਹਿਲਾਂ ਹੀ ਪਤਾ ਹੈ ਕਿ ਜਿਹੜੇ ਦੋਸ਼ੀ ਹੈ ਇਸ ਪਰਚੇ 'ਚ ਆਲਰੇਡੀ ਸਾਰੇ ਦੇ ਸਾਰੇ ਫੜੇ ਜਾ ਚੁੱਕੇ ਹਨ ਤੇ ਜੋ ਬਣਦੀ ਕਾਰਵਾਈ ਹੈ ਉਹ ਹੋ ਚੁੱਕੀ ਹੈ। ਉਸ ਤੋਂ ਇਲਾਵਾ ਜਿਹੜਾ ਆਰਥਿਕ ਤੌਰ ਤੇ ਵੀ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਜਾਂ ਆਪਣੇ ਲੋਕਲ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਸਹਾਇਤਾ ਦੋਨੋਂ ਪਰਿਵਾਰਾਂ ਦੀ ਹੈ, ਉਹ ਵੀ ਪੂਰਨ ਤੌਰ ਤੇ ਕੀਤੀ ਜਾ ਰਹੀ ਹੈ। ਫਿਰ ਵੀ ਜਿਹੜੀ ਸਾਡੀ ਆ ਸਾਰੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਜਿਹੜਾ ਪੁਲਿਸ ਵੱਲੋਂ ਜੋ ਕਾਰਵਾਈ ਕਰਨੀ ਬਣਦੀ ਸੀ, ਉਹਨੂੰ ਬਿਲਕੁਲ ਹੀ ਨੇਪਰੇ ਚੜਾਇਆ ਗਿਆ ਤੇ ਅੱਗੇ ਵਾਸਤੇ ਵੀ ਜਿਹੜਾ ਆਪਾਂ ਪਰਿਵਾਰ ਦੇ ਨਾਲ ਖੜੇ ਹਾਂ ਤੇ ਜਿਹੜਾ ਕਿ ਅਮਨ ਕਾਨੂੰਨ ਦੀ ਸਥਿਤੀ ਨੂੰ ਇਦਾਂ ਹੀ ਬਰਕਰਾਰ ਰੱਖਣ ਤੇ ਅੱਗੇ ਜਿਹੜਾ ਅੱਗੇ ਸਾਰਾ ਸਿਸਟਮ ਸੁਚਾਰੂ ਢੰਗ ਨਾਲ ਚੱਲੀ ਜਾਵੇ।
ਡਿਪਟੀ ਸਾਹਿਬ, ਕਦੋਂ ਕੁ ਪਤਾ ਲੱਗਿਆ ਵੀ ਡੈਥ ਹੋਈ ਹੈ ਨੌਜਵਾਨ ਦੀ?
ਹਾਲੇ ਸਾਨੂੰ ਤਾਂ ਜੀ ਅਫੀਸ਼ੀਅਲੀ ਆਪਾਂ ਤਾਂ ਇੱਥੇ ਦੇਖੋ ਡਿਊਟੀ ਤੇ ਹੈਗੇ ਆ, ਬਾਕੀ ਸਾਡੇ ਜਿਹੜੇ ਲੋਕਲ ਆਫੀਸਰਸ ਸਬ ਡਿਵੀਜ਼ਨਲ ਹੈ, ਉਹ ਉੱਥੇ PGI ਹਨ ਤੇ ਉਹ ਸਾਰਾ ਇਸ ਮਾਮਲੇ ਨੂੰ ਦੇਖ ਰਹੇ ਨੇ।
ਮਾਹੌਲ ਕਿਸ ਤਰ੍ਹਾਂ ਹੈ ਹੁਣ ਤੋਂ ਇੱਥੇ ਸਾਰੀ?
ਮਾਹੌਲ ਬਿਲਕੁਲ ਠੀਕ ਹੈ ਜੀ, ਪੀਸਫੁਲ ਹੈ, ਕੋਈ ਐਸੀ ਗੱਲ ਨਹੀਂ ਹੈ। ਜਿਹੜੇ ਲੋਕਲ ਜਿਹੜੇ ਹੈਗੇ ਆਪਣੇ ਕਾਉਂਸਲਰਸ ਜਾਂ ਹੋਰ ਜਿਹੜੇ ਨਾਗਰਿਕ ਨੇ ਸਾਡੇ ਨਾਲ ਨੇ ਤੇ ਇਹਨੂੰ ਇਦਾਂ ਹੀ ਜਿਹੜੀ ਆ ਅਮਨ ਕਾਨੂੰਨ ਦੀ ਸਥਿਤੀ ਨੂੰ ਇਦਾਂ ਹੀ ਬਰਕਰਾਰ ਰੱਖਿਆ ਜਾਏਗਾ।
ਜਿਹੜਾ ਪੋਸਟਮਾਰਟਮ ਹੈ, ਉਹ PGI ਤੋਂ ਲਿਆ ਕੇ mohali ਕੀਤਾ ਜਾਊ ਜਾਂ
ਨਹੀਂ ਜੀ, ਉਹ ਉੱਥੇ ਹੀ ਹੁੰਦਾ, ਜੇ ਉਹ ਜਿੱਥੇ ਹੈ ਉੱਥੇ ਹੀ ਹੁੰਦਾ, ਉੱਥੇ ਫੈਸਿਲਿਟੀ ਹੈ। ਉਹ ਜੇ ਨਾ ਹੋਵੇ ਫੇਰ ਹੁੰਦਾ, ਅਦਰਵਾਈਜ਼ ਜਿੱਥੇ ਪੇਸ਼ੈਂਟ ਹੁੰਦਾ ਉੱਥੇ ਹੀ ਹੁੰਦਾ।
ਠੀਕ ਹੈ, ਠੀਕ ਹੈ।
ਅਸੀਂ ਇਸ ਵਕਤ ਖੜ੍ਹੇ ਹਾਂ mohali ਦੇ ਪਿੰਡ ਕੁੰਬੜਾ। ਬੀਤੇ 13 ਨਵੰਬਰ ਦੀ ਜੇਕਰ ਗੱਲ ਕੀਤੀ ਜਾਵੇ, 13 ਨਵੰਬਰ ਤਕਰੀਬਨ 6:45 ਵਜੇ ਦੇ ਕਰੀਬ ਇੱਕ ਦਰਦਨਾਕ ਹਾਦਸਾ ਜਿਹੜਾ ਕਿ mohali ਦੇ ਪਿੰਡ ਕੁੰਬੜਾ 'ਚ ਵਾਪਰਦਾ ਹੈ, ਜਿਸ ਵਿੱਚ ਦੋ ਪਿੰਡ ਦੇ ਨੌਜਵਾਨ ਜਿਹੜੇ ਕਿ ਹੁੰਦੇ ਆ ਪ੍ਰਵਾਸੀ, ਜਿਹੜੇ ਪ੍ਰਵਾਸੀ ਨੌਜਵਾਨਾਂ ਦੇ ਨਾਲ ਉਹਨਾਂ ਦੀ ਖਹਿਬਾਜ਼ੀ ਹੁੰਦੀ ਹੈ ਤੇ ਉਸ ਤੋਂ ਬਾਅਦ ਪ੍ਰਵਾਸੀਆਂ ਵੱਲੋਂ ਆਪਣੇ ਨਾਲ ਸਾਥੀਆਂ ਨੂੰ ਲਿਆ ਕੇ ਦਿਲਪ੍ਰੀਤ ਤੇ ਦਮਨ ਕੁਮਾਰ ਨਾਮ ਦੇ ਨੌਜਵਾਨ ਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਦਮਨ ਕੁਮਾਰ ਜਿਹੜਾ ਕਿ 17 ਸਾਲ ਉਮਰ ਜਿਸ ਦੀ ਦੱਸੀ ਜਾ ਰਹੀ ਹੈ, ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਦਿਲਪ੍ਰੀਤ ਸਿੰਘ ਜਿਹੜਾ ਕਿ ਹੈਗਾ ਉਸ ਨੂੰ ਜੇਰੇ ਇਲਾਜ mohali ਦੇ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾਇਆ ਜਾਂਦਾ, ਜੋ ਕਿ ਤਕਰੀਬਨ 7 ਦਿਨ ICU ਦੇ ਵਿੱਚ ਐਡਮਿਟ ਰਹਿਣ ਤੋਂ ਬਾਅਦ ਅੱਜ PGI ਦੇ ਵਿੱਚ ਆਪਣੀ ਜ਼ਿੰਦਗੀ ਅਤੇ ਮੌਤ ਦੀ ਜਿਹੜੀ ਲੜਾਈ ਲੜ ਰਿਹਾ ਸੀ ਤੇ ਉਹ ਅੱਜ ਹਾਰ ਚੁੱਕਿਆ ਹੈ ਤਕਰੀਬਨ। ਉਸ ਨੂੰ ਲੈ ਕੇ ਕਿ ਜੇਕਰ ਗੱਲ ਕੀਤੀ ਜਾਵੇ, ਪਿਛਲੇ ਜਿਵੇਂ ਦਮਨ ਕੁਮਾਰ ਦੀ ਇਸ ਤਰ੍ਹਾਂ ਮੌਤ ਹੁੰਦੀ ਹੈ ਤੇ ਪਿੰਡ ਵਾਸੀਆਂ ਵੱਲੋਂ mohali ਦੀ ਏਅਰਪੋਰਟ ਰੋਡ ਜਿਹੜੀ ਕਿ ਹੈਗੀ ਹੈ ਜਾਮ ਕਰ ਦਿੱਤੀ ਜਾਂਦੀ ਹੈ। ਉਸ ਅਜਿਹੀ ਸਥਿਤੀ ਦੁਬਾਰਾ ਨਾ ਉਤਪੰਨ ਹੋਏ, ਉਸ ਨੂੰ ਲੈ ਕੇ mohali ਦੇ ਪਿੰਡ ਕੁੰਬੜਾ ਦੇ ਵਿੱਚ mohali police ਵੱਲੋਂ ਜਿਹੜੀ ਕਿ ਭਾਰੀ ਜਿਹੜੀ ਸੁਰੱਖਿਆ ਦੇ ਪ੍ਰਬੰਧ ਕਰ ਦਿੱਤੇ ਗਏ ਨੇ ਤੇ ਪੁਲਿਸ ਭਾਰੀ ਮਾਤਰਾ ਵਿੱਚ ਪੁਲਿਸ ਫੋਰਸ ਜਿਹੜੀ ਕਿ ਹੈਗੀ ਹੈ ਤਾਇਨਾਤ ਕਰ ਦਿੱਤੀ ਗਈ ਹੈ, ਤਾਂ ਜੋ ਕਿਸੇ ਵੀ ਤਰੀਕੇ ਦੀ ਅਣਸੁਖਾਵੀ ਘਟਨਾ ਨੂੰ ਨਾਲ ਨਜਿੱਠਿਆ ਜਾ ਸਕੇ। ਤੇ ਦੂਸਰੇ ਪਾਸੇ ਇੱਕ ਗੱਲ ਇਹ ਵੀ ਨਿਕਲ ਕੇ ਸਾਹਮਣੇ ਕਿ ਅੱਜ ਸ਼ਾਮੀ ਜਿਹੜਾ ਕਿ ਹੈਗਾ ਉਸਦੀ ਜਿਹੜੀ ਦਿਲਪ੍ਰੀਤ ਨਾਮ ਦਾ ਜਿਹੜਾ ਨੌਜਵਾਨ ਸੀਗਾ, ਉਸ ਦੀ ਮੌਕੇ ਤੇ ਮੌਤ ਹੋਈ ਹੈ, ਜਿਸ ਦੀ ਮੌਤ ਹੋਈ ਹੈ ਤੇ ਉਸ ਨੂੰ ਅੱਜ ਬਾਡੀ ਜਿਹੜੀ ਕਿ ਹੈਗੀ ਆ, ਉਹਦੀ mohali ਦੇ ਸਿਵਲ ਹਸਪਤਾਲ ਵਿੱਚ ਰਖਵਾ ਦਿੱਤੀ ਗਈ ਹੈ, ਜਿਸ ਤੋਂ ਕਿ ਪੋਸਟਮਾਰਟਮ ਤੋਂ ਬਾਅਦ ਕੱਲ੍ਹ ਤਕਰੀਬਨ 12 ਵਜੇ ਤੋਂ ਬਾਅਦ ਜਿਹੜੀ ਕਿ ਉਹ ਘਰਦਿਆਂ ਦੇ ਹਵਾਲੇ ਜਿਹੜੀ ਬਾਡੀ ਜਿਹੜੀ ਕਿ ਸਪੁਰਦ ਕੀਤੀ ਜਾਏਗੀ। ਉਸ ਤੋਂ ਬਾਅਦ ਇਹ ਦੇਖਣਾ ਹੈਗਾ ਕਿ ਜਿਹੜੇ ਪਰਿਵਾਰਕ ਮੈਂਬਰ ਨੇ ਉਹਦਾ ਸੰਸਕਾਰ ਕਰਦੇ ਨੇ ਕਿ ਹੁਣ ਕਿ ਉਸ ਨੂੰ ਲੈ ਕੇ ਵੀ ਕੋਈ ਪ੍ਰਦਰਸ਼ਨ ਦੀ ਕੋਈ ਸਥਿਤੀ ਇੱਥੇ ਪੈਦਾ ਹੋ ਸਕਦੀ ਹੈ, ਜਿਸ ਨੂੰ ਲੈ ਕੇ ਕਿ ਪੁਲਿਸ ਵੱਲੋਂ ਵੀ ਪੁਖਤਾ ਇੰਤਜ਼ਾਮ ਜਿਹੜੇ ਕਿ ਹੈਗੇ ਨੇ ਕਰ ਦਿੱਤੇ ਗਏ ਨੇ ਤੇ ਕਿ ਅਜਿਹੀ ਸਥਿਤੀ ਦੁਬਾਰਾ ਨਾ ਉਤਪੰਨ ਹੋਏ, ਉਸ ਨੂੰ ਲੈ ਕੇ ਨਜਿੱਠਣ ਲਈ ਵੀ ਬੜੇ ਪੁਖਤਾ ਇੰਤਜ਼ਾਮ ਜਿਹੜੇ ਕਿ mohali police ਵੱਲੋਂ ਕੀਤੇ ਜਾ ਚੁੱਕੇ ਨੇ। mohali ਤੋਂ ਮਨੀਸ਼ ਸ਼ੰਕਰ, ਜ਼ੀ ਮੀਡੀਆ।